ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ੍ਰੀ ਗੁਰ ਸ਼ਬਦ ਕਮਾਹੇ ਜਿਨ ਜੀਤੇ ਪੰਜ ਵਿਕਾਰ, ਤਿਨ ਸੰਤਨ ਕੋ ਬੰਦਨਾ। ਸਿਰ ਚਰਨਨ ਪਰ ਤਾਰ। ਜਿੰਨੇ ਵੀ ਸੰਗਤ ਬੈਠੀ ਆ ਸਾਰੇ ਬੋਲਿਓ ਜੀ ਨਾਲ। ਸਮਾਂ ਸੀਮਤ ਹੈ, ਥੋੜੇ ਸਮੇਂ ਤੋਂ ਬਹੁਤਾ ਲਾਹਾ ਲਿਓ, ਸੰਗਿਓ ਨਾ। ਤੀਜੇ ਹਿੱਸੇ ਸਾਰੀ ਸੰਗਤ ਗੱਜ ਕੇ, ਜਿੱਦਾਂ ਤੁਸੀਂ ਉਦਣ ਰਾਤ ਨੂੰ ਬੋਲਦੇ ਸੀ ਨਾ ਦੀਵਾਨ ਲੱਗੇ ਤੋਂ, ਬਸ ਉਦਾਂ ਹੀ ਬੋਲਿਓ ਜੀ। ਜੀ ਸਾਧੂ ਖਿੜੇ ਗੁਲਾਬਾਂ ਵਰਗੇ, ਮਹਿਕਾਂ ਵੰਡਦੇ ਨਾਮ ਦੀਆਂ। ਖਿੜੇ ਗੁਲਾਬਾਂ ਵਰਗੇ, ਮਹਿਕਾਂ ਵੰਡਦੇ ਨਾਮ ਦੀਆਂ।
ਸਾਧੂ ਖਿੜੇ ਗੁਲਾਬਾਂ ਵਰਗੇ, ਮਹਿਕਾਂ ਵੰਡਦੇ ਨਾਮ ਦੀਆਂ। ਖਿੜੇ ਗੁਲਾਬਾਂ ਵਰਗੇ, ਮਹਿਕਾਂ ਵੰਡਦੇ ਨਾਮ ਦੀਆਂ।
ਬੋਲੋ।
ਸਾਧੂ ਖਿੜੇ ਗੁਲਾਬਾਂ ਵਰਗੇ,
ਖਿੜੇ ਗੁਲਾਬਾਂ ਵਰਗੇ, ਮਹਿਕਾਂ ਵੰਡਦੇ, ਸਾਧੂ ਖਿੜੇ ਗੱਜ ਕੇ,
ਮਹਿਕਾਂ ਵੰਡਦੇ ਨਾਮ ਦੀਆਂ।
ਮਹਿਕਾਂ ਵੰਡਦੇ ਨਾਮ ਦੀਆਂ, ਵੰਡਦੇ ਨਾਮ ਦੀਆਂ, ਵੰਡਦੇ ਨਾਮ ਦੀਆਂ।
ਓ ਮਹਿਕਾਂ ਵੰਡਦੇ ਨਾਮ ਦੀਆਂ, ਵੰਡਦੇ ਨਾਮ ਦੀਆਂ, ਮਹਿਕਾਂ ਵੰਡਦੇ ਨਾਮ ਦੀਆਂ। ਮਹਿਕਾਂ ਵੰਡਦੇ ਨਾਮ ਦੀਆਂ, ਵੰਡਦੇ ਨਾਮ ਦੀਆਂ, ਮਹਿਕਾਂ ਵੰਡਦੇ ਨਾਮ ਦੀਆਂ।
ਸਾਧੂ ਖਿੜੇ ਗੁਲਾਬਾਂ ਵਰਗੇ, ਮਹਿਕਾਂ ਵੰਡਦੇ ਨਾਮ ਦੀਆਂ। ਖਿੜੇ ਗੁਲਾਬਾਂ ਵਰਗੇ, ਮਹਿਕਾਂ ਵੰਡਦੇ ਨਾਮ ਦੀਆਂ।
ਸਾਧੂ ਖਿੜੇ ਗੁਲਾਬਾਂ ਵਰਗੇ, ਮਹਿਕਾਂ ਵੰਡਦੇ ਨਾਮ ਦੀਆਂ। ਖਿੜੇ ਗੁਲਾਬਾਂ ਵਰਗੇ, ਮਹਿਕਾਂ ਵੰਡਦੇ ਨਾਮ ਦੀਆਂ।
ਬੋਲੋ।
ਖਿੜੇ ਗੁਲਾਬਾਂ ਵਰਗੇ ਮਹਿਕਾਂ ਵਾ ਸਾਧੂ
ਵਰਗੇ ਮਹਿਕਾਂ ਵੰਡਦੇ ਨਾਮ ਦੀਆਂ।
ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਏਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਰਾਮ ਜੋ ਦਾਤਾ ਮੁਕਤ ਕੋ, ਸੰਤ ਜੋ ਪਾਵੇ ਨਾਮ। ਕਬੀਰ ਸੇਵਾ ਕੋ ਦੋਏ ਭਲੇ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀ, ਬੜੇ ਅਦਬ ਸਹਿਤ ਬੜੇ ਸਤਿਕਾਰ ਸਹਿਤ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਓ। ਸਾਰੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ। ਆਪਾਂ ਸਾਰੇ ਸਤਿਕਾਰਯੋਗ ਮਹਾਂਪੁਰਖ ਸੰਤ ਬਾਬਾ ਪਾਲਾ ਸਿੰਘ ਜੀ ਮਹਾਰਾਜ, ਮਨੀਕਰਨ ਵਾਲੇ ਮਹਾਂਪੁਰਸ਼ਾਂ, ਵੱਡਿਆਂ ਮਹਾਂਪੁਰਸ਼ਾਂ ਦੀ ਯਾਦ ਵਿੱਚ ਜੁੜ ਕੇ ਬੈਠੇ ਆਂ ਬਈ। ਆਓ, ਸਮਾਂ ਬੜਾ ਸੀਮਤ ਹੈ, ਥੋੜ੍ਹੇ ਸਮੇਂ ਦੇ ਵਿੱਚ ਬਹੁਤਾ ਕੁਝ ਕਹਿਣ ਦਾ ਯਤਨ ਦਾਸ ਕਰੇਗਾ। ਜਿੰਨੀਆਂ ਵੀ ਸੰਗਤਾਂ ਸਤਿਗੁਰਾਂ ਦੀ ਹਜ਼ੂਰੀ ਵਿੱਚ ਬੈਠੀਆਂ ਨੇ, ਬੜੇ ਪ੍ਰੇਮ ਨਾਲ ਇਕਾਗਰਤਾ ਦੇ ਨਾਲ ਮਹਾਂਪੁਰਖਾਂ ਦੇ ਜੀਵਨ ਵਿੱਚੋਂ ਕੁਛ ਨਾ ਕੁਛ ਲੈਣ ਦਾ ਯਤਨ ਕਰਿਓ ਜੀ। ਅਸੀਂ ਆਮ ਹੀ ਸਟੇਜਾਂ ਤੋਂ ਜਦੋਂ ਸੁਣਦੇ ਹਾਂ, ਧਿਆਨ ਨਾਲ ਸੁਣਿਓ ਬਚਨ। ਜਦੋਂ ਪਹਿਲਾਂ ਆਪਣਾ ਰਾਤ ਦਾ ਦੀਵਾਨ ਸੀ ਇੱਥੇ, ਉਦੋਂ ਵੀ ਕਾਫੀ ਆਪਾਂ ਇਸ ਵਿਸ਼ੇ ਤੇ ਜ਼ੋਰ ਦਿੱਤਾ ਸੀ ਵੀ ਜਿਨ੍ਹਾਂ ਮਹਾਂਪੁਰਸ਼ਾਂ ਦੀ ਤੁਸੀਂ ਯਾਦ ਮਨਾ ਰਹੇ ਹੋ ਜਾਂ ਜਿਨ੍ਹਾਂ ਦੀ ਤੁਸੀਂ ਸੰਗਤ ਕਰਦੇ ਹੋ, ਤੁਹਾਨੂੰ ਮੂੰਹੋਂ ਨਾ ਕਹਿਣਾ ਪਵੇ ਕਿ ਮੈਂ ਫਲਾਨੇ ਸੰਤਾਂ ਦਾ ਸੰਗੀ ਹਾਂ। ਤੈਨੂੰ ਮੂੰਹੋਂ ਨਾ ਦੱਸਣਾ ਪਵੇ ਕਿ ਮੈਂ ਫਲਾਨੇ ਮਹਾਂਪੁਰਖਾਂ ਦੀ ਸੰਗਤ ਕੀਤੀ ਹੈ। ਤੇਰੇ ਕਰਮਾਂ 'ਚੋਂ ਪਤਾ ਲੱਗਣਾ ਚਾਹੀਦਾ ਹੈ। ਦਾਸ ਤੋਂ ਪਹਿਲਾਂ ਬਾਬਾ ਜੀ ਬਚਨ ਕਰਕੇ ਗਏ ਆ ਨਾ ਕਿ ਮਹਾਂਪੁਰਖਾਂ ਦਾ ਲੱਛਣ ਕੀ ਹੁੰਦਾ ਹੈ, ਸਾਧ ਤੇ ਅਸਾਧ ਵਿੱਚ ਫਰਕ ਕੀ ਹੈ। ਤੇ ਯਾਦ ਰੱਖਿਓ ਖਾਲਸਾ ਜੀ, ਸੁਖਮਨੀ ਸਾਹਿਬ ਦੀ ਬਾਣੀ ਦਾ ਇੱਕ ਬਚਨ ਹੈ, ਮਹਾਰਾਜ ਕਹਿੰਦੇ ਨੇ ਸਾਧ ਨਾਮ ਨਿਰਮਲ ਤਾਂ ਕੇ ਕਰਮ।
ਬਾਣੇ ਦਾ ਨਾਮ ਸਾਧੂ ਨਹੀਂ ਹੈ, ਪਰ ਇਹ ਵੀ ਗੱਲ ਨਾਲ ਹੈ ਕਿ ਬਾਣੇ ਤੋਂ ਬਿਨਾਂ ਵੀ ਸਾਧੂ ਨਹੀਂ ਹੈ। ਆਖੋ ਸਤਨਾਮ ਬਾਣੇ ਤੋਂ ਬਿਨਾਂ, ਬਾਣੇ ਦਾ ਨਾਮ ਸਾਧੂ ਨਹੀਂ ਕੱਲਾ, ਪਰ ਬਾਣੇ ਤੋਂ ਬਿਨਾਂ ਵੀ ਸਾਧ ਕਿਸੇ ਕੰਮ ਨਹੀਂ।
ਸ੍ਰੀ ਵਾਹਿਗੁਰੂ।
ਬਾਣਾ ਹੋਣਾ ਜ਼ਰੂਰੀ ਹੈ, ਪਰ ਸੱਚੇ ਪਾਤਸ਼ਾਹ ਕਿਰਪਾ ਕਰਨ, ਜੇ ਸਾਧੂਆਂ ਵਾਲਾ ਬਾਣਾ ਪਾਇਆ, ਜੇ ਮਹਾਂਪੁਰਸ਼ਾਂ ਵਾਲਾ ਬਾਣਾ ਪਾਇਆ, ਤੇ ਸੱਚੇ ਪਾਤਸ਼ਾਹ ਉਹ ਬਾਣੇ ਦੇ ਗੁਣ ਵੀ ਬਖਸ਼ਿਸ਼ ਕਰਨ ਸਾਨੂੰ। ਸੰਤ ਬਾਬਾ ਪਾਲਾ ਸਿੰਘ ਜੀ ਮਹਾਰਾਜ ਦੀ ਤੁਸੀਂ ਯਾਦ ਮਨਾ ਰਹੇ ਹੋ, ਤੇ ਮੈਂ ਆਮ ਹੀ ਸਟੇਜਾਂ ਤੇ ਸੋਚਦਾ ਹੁੰਨਾ ਗੱਲ ਇੱਕ ਜੀ, ਕੋਈ ਉਹਨਾਂ ਨੂੰ ਸੰਤ ਕਹਿੰਦਾ ਹੈ, ਕੋਈ ਉਹਨਾਂ ਨੂੰ ਬਾਬਾ ਕਹਿੰਦਾ ਹੈ, ਕੋਈ ਉਹਨਾਂ ਨੂੰ ਮਹਾਂਪੁਰਖ ਕਹਿੰਦਾ ਤੇ ਕੋਈ ਬ੍ਰਹਮ ਗਿਆਨੀ ਕਹਿੰਦਾ। ਪਰ ਮੈਂ ਬੜਾ ਹੈਰਾਨ ਹੁੰਦਾ ਹੁੰਦਾ ਵੀ ਉਹ ਸੰਤ ਸਨ ਜਾਂ ਬ੍ਰਹਮ ਗਿਆਨੀ ਸਨ ਜਾਂ ਮਹਾਂਪੁਰਖ ਕੀ ਸਨ, ਇਹਦੇ ਬਾਰੇ ਅਸੀਂ ਕਿਵੇਂ ਨਿਰਣਾ ਕਰ ਸਕਦੇ ਹਾਂ? ਉਹਨਾਂ ਨੇ ਕਮਾਈ ਕੀਤੀ ਹੈ, ਨਾਮ ਦੀ ਰੱਜ ਕੇ ਕਮਾਈ ਕੀਤੀ ਹੈ। ਇੱਕ ਸੰਤ ਬਾਰੇ ਸੰਤ ਹੀ ਦੱਸ ਸਕਦਾ, ਦੂਜਾ ਨਹੀਂ ਦੱਸ ਸਕਦਾ ਵੀ ਸੰਤ ਹੈ ਕਿ ਨਹੀਂ ਹੈ ਇਹ। ਇੱਕ ਬ੍ਰਹਮ ਗਿਆਨੀ ਬਾਰੇ ਬ੍ਰਹਮ ਗਿਆਨੀ ਦੱਸ ਸਕਦਾ ਵੀ ਇਹ ਬ੍ਰਹਮ ਗਿਆਨ ਤੱਕ ਪਹੁੰਚਿਆ ਹੈ ਕਿ ਨਹੀਂ ਹੈ। ਹੁਣ ਸਾਡੀ ਤੇ ਮਹਾਂਪੁਰਖਾਂ ਦੇ ਬਰਾਬਰ ਦੀ ਕਮਾਈ ਹੈ ਨਹੀਂ। ਬਾਬਾ ਪਾਲਾ ਸਿੰਘ ਜੀ ਦੀ ਜਿੰਨੀ ਕਮਾਈ ਸੀ, ਨਾਮ ਦੀ ਬਰਕਤ ਉਹਨਾਂ ਦੇ ਹਿਰਦੇ 'ਚ ਵਸੀ ਹੋਈ ਸੀ। ਅਸੀਂ ਤੇ ਅੰਦਾਜ਼ਾ ਹੀ ਲਾ ਸਕਦੇ ਹਾਂ, ਕੋਈ ਸੰਤ ਕਹਿ ਲਵੇ, ਕੋਈ ਬ੍ਰਹਮ ਗਿਆਨੀ ਕਹਿ ਲਵੇ, ਕੋਈ ਮਹਾਂਪੁਰਖ ਕਹਿ ਲਵੇ, ਪਰ ਅੰਦਰੋਂ ਉਹ ਕਿੱਥੇ ਕੁ ਤੱਕ ਪਹੁੰਚੇ ਹੋਏ ਨੇ ਇਹ ਉਹੀ ਜਾਣਦੇ ਆ ਜਾਂ ਸੱਚੇ ਪਾਤਸ਼ਾਹ ਮਹਾਰਾਜ ਜੀ ਜਾਣਦੇ ਨੇ। ਅਸੀਂ ਤੇ ਅੰਦਾਜ਼ਾ ਲਾ ਕੇ ਕਹਿ, ਸਾਡੀ ਭਾਵਨਾ ਹੈ ਜੀ ਸਾਰਿਆਂ ਦੀ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸੱਚਖੰਡ ਚਲੇ ਗਏ ਸੀ ਨਾ ਜੀ, ਇੱਕ ਦਿਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ, ਭਾਈ ਬਾਲਾ ਜੀ ਤੇ ਬਾਬਾ ਬੁੱਢਾ ਸਾਹਿਬ ਜੀ ਤਿੰਨੇ ਜਾਣੇ ਬੈਠੇ। ਹੁਣ ਤਿੰਨਾਂ ਨੇ ਸੰਗਤ ਗੁਰੂ ਨਾਨਕ ਸਾਹਿਬ ਦੀ ਕੀਤੀ ਹੈ। ਗੌਰ ਨਾਲ ਸੁਣਿਓ, ਬਚਨ ਆਪਣੇ ਪੱਲੇ ਬੰਨਿਓ, ਪਰ ਭਾਵਨਾ ਨਹੀਂ ਇੱਕੋ ਜਿਹੀ ਸਾਰਿਆਂ ਦੀ ਹੁੰਦੀ। ਤਿੰਨੇ ਜਾਣੇ ਬੈਠੇ, ਵਿਚਾਰ ਚੱਲ ਪਈ, ਕਹਿਣ ਲੱਗੇ ਵੀ ਇੰਨੇ ਸਿੱਖਾਂ ਸੇਵਕਾਂ ਨੂੰ ਛੱਡ ਕੇ ਗੁਰੂ ਨਾਨਕ ਸਾਹਿਬ ਨੇ ਭਾਈ ਲਹਿਣਾ ਜੀ ਨੂੰ ਕਿਉਂ ਗੱਦੀ ਤੇ ਬਿਠਾਇਆ? ਸਤਿਗੁਰਾਂ ਨੇ ਕਿਉਂ ਇਹ ਗੱਲ ਕਹੀ ਹੈ ਵੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਬਚਨ ਹੈ ਵੀ ਸਾਡੇ ਵਿੱਚ ਤੇ ਭਾਈ ਲਹਿਣੇ 'ਚ ਫਰਕ ਕੋਈ ਨਹੀਂ। ਜਿਹੜਾ ਸਾਡੇ ਵਿੱਚ ਤੇ ਗੁਰੂ ਅੰਗਦ ਸਾਹਿਬ ਵਿੱਚ ਫਰਕ ਸਮਝੇਗਾ, ਮਹਾਰਾਜ ਕਹਿੰਦੇ ਸਾਡਾ ਦੇਣਦਾਰ ਹੋਏਗਾ ਉਹ। ਵਿਚਾਰ ਇਹ ਚੱਲ ਪਈ ਵੀ ਸਤਿਗੁਰਾਂ ਨੇ ਸਾਨੂੰ ਕਿਉਂ ਨਹੀਂ ਇਹ ਗੱਲ ਕਹੀ, ਸੱਚੇ ਪਾਤਸ਼ਾਹ ਨੇ ਕਿਸੇ ਹੋਰ ਨੂੰ ਗੱਦੀ ਤੇ ਕਿਉਂ ਨਹੀਂ ਬਿਠਾ ਦਿੱਤਾ? ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਸਵਾਲ ਕੀਤਾ, ਪੁੱਛਿਆ, ਮਹਾਰਾਜ ਸੇਵਾ ਤੁਸੀਂ ਵੀ ਗੁਰੂ ਨਾਨਕ ਸਾਹਿਬ ਦੀ ਕੀਤੀ ਹੈ, ਸੇਵਾ ਅਸੀਂ ਵੀ ਕੀਤੀ ਹੈ, ਪਰ ਸੱਚੇ ਪਾਤਸ਼ਾਹ ਤੁਹਾਨੂੰ ਸੱਚੇ ਪਾਤਸ਼ਾਹ ਆਪਣੀ ਗੱਦੀ ਦਾ ਮਾਲਕ ਬਣਾ ਗਏ, ਫਰਕ ਕਿੱਥੇ ਰਹਿ ਗਿਆ ਮਹਾਰਾਜ? ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਭਾਈ ਬਾਲਾ ਜੀ ਨੂੰ ਪੁੱਛਿਆ, ਕਹਿਣ ਲੱਗੇ ਤੁਸੀਂ ਗੁਰੂ ਨਾਨਕ ਸਾਹਿਬ ਦੀ ਬੜਾ ਲੰਮਾ ਸਮਾਂ ਸੰਗਤ ਕੀਤੀ ਹੈ, ਭਾਈ ਸਾਹਿਬ ਤੁਸੀਂ ਇਹ ਦੱਸੋ ਤੁਸੀਂ ਗੁਰੂ ਨਾਨਕ ਸਾਹਿਬ ਨੂੰ ਕੀ ਸਮਝ ਕੇ ਪੂਜਦੇ ਰਹੇ? ਭਾਈ ਬਾਲਾ ਜੀ ਹੱਥ ਜੋੜ ਕੇ ਕਹਿੰਦੇ, ਮਹਾਰਾਜ ਜੀ ਮੈਂ ਤੇ ਗੁਰੂ ਨਾਨਕ ਨੂੰ ਸਾਰੀ ਉਮਰ ਪੂਰਨ ਸੰਤ ਹੀ ਜਾਣਿਆ, ਵੀ ਉਹਨਾਂ ਵਰਗਾ ਸੰਤ ਕੋਈ ਨਹੀਂ। ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਕਹਿੰਦੇ ਤੁਹਾਡੀ ਭਾਵਨਾ ਸੰਤ ਵਾਲੀ ਸੀ, ਇਸ ਕਰਕੇ ਤੁਹਾਨੂੰ ਜਾਂਦੇ ਹੋਏ ਸੰਤ ਬਣਾ ਗਏ।
ਬਾਬਾ ਬੁੱਢਾ ਸਾਹਿਬ ਨੂੰ ਪੁੱਛਿਆ, ਬਾਬਾ ਜੀ ਤੁਸੀਂ ਗੁਰੂ ਨਾਨਕ ਸਾਹਿਬ ਨੂੰ ਕੀ ਜਾਣਿਆ? ਤੁਸੀਂ ਗੁਰੂ ਨਾਨਕ ਸਾਹਿਬ ਤੇ ਕਿਹੜੀ ਭਾਵਨਾ ਰੱਖਦੇ ਰਹੇ ਹੋ? ਬਾਬਾ ਬੁੱਢਾ ਸਾਹਿਬ ਕਹਿੰਦੇ, ਮਹਾਰਾਜ ਜੀ ਮੈਂ ਤੇ ਗੁਰੂ ਨਾਨਕ ਸਾਹਿਬ ਨੂੰ ਪੂਰਨ ਬ੍ਰਹਮ ਗਿਆਨੀ ਜਾਣਿਆ, ਵੀ ਉਹਨਾਂ ਵਰਗਾ ਬ੍ਰਹਮ ਗਿਆਨੀ ਕੋਈ ਨਹੀਂ। ਸੱਚੇ ਪਾਤਸ਼ਾਹ ਗੁਰੂ ਅੰਗਦ ਸਾਹਿਬ ਕਹਿਣ ਲੱਗੇ, ਤੁਹਾਨੂੰ ਫਿਰ ਜਾਂਦੇ ਹੋਏ ਬ੍ਰਹਮ ਗਿਆਨੀ ਬਣਾ ਗਏ ਬਈ, ਜਿੱਦਾਂ ਦੀ ਤੁਹਾਡੀ ਭਾਵਨਾ ਸੀ ਉਦਾਂ ਦਾ ਫਲ ਲੱਗ ਗਿਆ। ਹੁਣ ਸਿੱਖਾਂ ਨੇ ਪੁੱਛਿਆ, ਮਹਾਰਾਜ ਤੁਸੀਂ ਗੁਰੂ ਨਾਨਕ ਸਾਹਿਬ ਦੀ ਕੀ ਸਮਝ ਕੇ ਸੇਵਾ ਕੀਤੀ ਹੈ? ਤੁਸੀਂ ਗੁਰੂ ਨਾਨਕ ਸਾਹਿਬ ਨੂੰ ਕੀ ਮੰਨਦੇ ਰਹੇ ਹੋ? ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਐ, ਬਾਬਾ ਜੀ ਮੈਂ ਗੁਰੂ ਨਾਨਕ ਸਾਹਿਬ ਨੂੰ ਸੰਤ ਕਰਕੇ ਨਹੀਂ ਪੂਜਿਆ, ਮੈਂ ਗੁਰੂ ਨਾਨਕ ਸਾਹਿਬ ਨੂੰ ਬ੍ਰਹਮ ਗਿਆਨੀ ਮਹਾਂਪੁਰਖ ਜਾਣ ਕੇ ਨਹੀਂ ਪੂਜਿਆ, ਮੈਂ ਤੇ ਗੁਰੂ ਨਾਨਕ ਸਾਹਿਬ ਨੂੰ ਰੱਬ ਹੀ ਜਾਣ ਕੇ ਪੂਜਿਆ। ਤੇ ਸੁਣਿਓ, ਜਦੋਂ ਆਹ ਬਚਨ ਕੀਤਾ ਤੇ ਬਾਬਾ ਬੁੱਢਾ ਸਾਹਿਬ ਦੇ ਭਾਈ ਬਾਲਾ ਜੀ ਹੱਥ ਜੋੜ ਕੇ ਕਹਿੰਦੇ, ਮਹਾਰਾਜ ਜੀ ਬਸ ਇਸੇ ਕਰਕੇ ਤੁਹਾਨੂੰ ਗੁਰੂ ਨਾਨਕ ਸਾਹਿਬ ਜਾਂਦੇ ਜਾਂਦੇ ਆਪਣੇ ਵਰਗਾ ਬਣਾ ਗਏ। ਆਖੋ ਸਤਨਾਮ ਕੋਈ ਕਿੱਥੇ ਕੁ ਪਹੁੰਚਿਆ?
ਸ੍ਰੀ ਵਾਹਿਗੁਰੂ।
ਹੁਣ ਵੇਖੋ ਵੀ ਅਸੀਂ ਸਾਰੇ ਕਹਿੰਦੇ ਐ ਕਿਸੇ ਮਹਾਂਪੁਰਖ ਦੀ ਅੰਦਰਲੀ ਅਵਸਥਾ ਕਿੱਥੇ ਕੁ ਤੱਕ ਪਹੁੰਚੀ ਹੋਈ ਹੈ, ਇਹ ਜਾਂ ਤੇ ਗੁਰੂ ਜਾਣਦਾ ਜਾਂ ਉਹ ਜਪਣ ਵਾਲਾ ਜਾਣਦਾ। ਤੁਸੀਂ ਸੰਤ ਕਹਿ ਲਓ, ਤੁਸੀਂ ਬ੍ਰਹਮ ਗਿਆਨੀ ਕਹਿ ਲਓ, ਤੁਸੀਂ ਮਹਾਂਪੁਰਖ ਕਹਿ ਲਓ, ਜੋ ਮਰਜ਼ੀ ਕਹਿ ਲਓ, ਪਰ ਅੰਦਰ ਦੇ ਭੇਦ ਨੂੰ ਉਹੀ ਜਾਣਦੇ ਨੇ ਬਈ। ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ ਮਹਾਂਪੁਰਖ, ਉਹਨਾਂ ਕੋਲ ਕੋਈ ਮੇਰੇ ਵਰਗਾ ਗਿਆ, ਉਹ ਜਾ ਕੇ ਕਹਿੰਦਾ, ਸੰਤ ਜੀ ਮਹਾਰਾਜ ਜੀ ਮੈਂ ਤੁਹਾਡਾ ਜੀਵਨ ਲਿਖਣਾ ਹੈ, ਮੇਰਾ ਜੀ ਕਰਦਾ ਮੈਂ ਤੁਹਾਡੀ ਸਾਰੀ ਜ਼ਿੰਦਗੀ ਲਿਖਾਂ। ਤੇ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਕਹਿਣ ਲੱਗੇ, ਭਾਈ ਕੀ ਲਿਖੇਗਾ ਸਾਡੇ ਬਾਰੇ? ਇਹੀ ਲਿਖੇਗਾ ਕਿੱਥੇ ਜਨਮ ਹੋਇਆ, ਕਿੱਥੇ ਭਗਤੀ ਤਪੱਸਿਆ ਕੀਤੀ, ਕਿਵੇਂ ਉੱਠਦੇ ਆ, ਕਿਵੇਂ ਤਿਆਰ ਹੁੰਨੇ ਆ, ਕਿਵੇਂ ਦੀਵਾਨ ਤੇ ਜਾਂਦੇ ਆ, ਕਿੱਦਾਂ ਸੰਗਤਾਂ ਨੂੰ ਮਿਲਦੇ ਆ, ਇਹੀ ਲਿਖੇਗਾ ਨਾ? ਕਹਿੰਦਾ ਹਾਂ ਮਹਾਰਾਜ ਇਹੀ ਲਿਖਾਂਗਾ। ਤੇ ਮਹਾਂਪੁਰਖ ਹੱਸ ਕੇ ਕਹਿਣ ਲੱਗੇ, ਜਿਹੜੀ ਅੰਦਰ ਖੇਡ ਵਰਤਦੀ ਹੈ ਉਹ ਕਿੱਦਾਂ ਲਿਖੇਗਾ ਬਈ ਤੂੰ? ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਈਸ਼ਰ ਸਿੰਘ ਅੰਦਰੋਂ ਕਿੱਥੇ ਕੁ ਪਹੁੰਚ ਗਿਆ, ਕਿੱਥੇ ਜਾ ਕੇ ਉਹਨੇ ਪਦਵੀ ਮੱਲ ਲਈ ਹੈ, ਉਹ ਉਹ ਕਿੱਦਾਂ ਲਿਖੇਗਾ? ਇੱਕ ਮਹਾਂਪੁਰਖ ਦਾ ਬਾਹਰਲਾ ਜੀਵਨ ਤੁਸੀਂ ਦੇਖ ਸਕਦੇ ਹੋ, ਪਰ ਅੰਦਰੋਂ ਉਹਦੀ ਅਵਸਥਾ ਕੀ ਹੈ ਉਹ ਨਹੀਂ ਜਾਣੀ ਜਾ ਸਕਦੀ। ਇਸ ਕਰਕੇ ਬਸ ਆਹ ਧਾਰਨਾ ਪੜ੍ਹ ਲਓ, ਅਸੀਂ ਤੇ ਆਹੀ ਕੰਮ ਕਰ ਸਕਦੇ ਹਾਂ, ਹੋਰ ਨਹੀਂ ਕੁਛ ਕੀਤਾ ਜਾ ਸਕਦਾ। ਜੇ ਪਰਮੇਸ਼ਰ ਨੂੰ ਨਮਸਕਾਰ ਹੈ ਤੇ ਉਹਦੇ ਪਿਆਰਿਆਂ ਨੂੰ ਨਮਸਕਾਰ ਕਰਨ ਵਿੱਚ ਹੀ ਭਲਾ ਹੈ, ਉਹਨਾਂ ਦਾ ਅੰਤ ਉਹਨਾਂ ਦਾ ਥਾਹ ਨਹੀਂ ਪਾਇਆ ਜਾ ਸਕਦਾ। ਬਸ ਆਹੀ ਗੱਲ ਕਹਿ ਦੇਣੀ ਚਾਹੀਦੀ ਹੈ ਜੀ। ਤੁਹਾਨੂੰ ਨਮਸਕਾਰ ਲੱਖ ਵਾਰੀ, ਵੱਡੀਆਂ ਕਮਾਈਆਂ ਵਾਲਿਓ, ਨਮਸਕਾਰ ਲੱਖ ਵਾਰੀ, ਵੱਡੀਆਂ ਕਮਾਈਆਂ ਵਾਲਿਓ।
ਤੁਹਾਨੂੰ ਨਮਸਕਾਰ ਲੱਖ ਵਾਰੀ, ਵੱਡੀਆਂ ਕਮਾਈਆਂ ਵਾਲਿਓ, ਤੁਹਾਨੂੰ ਨਮਸਕਾਰ ਲੱਖ ਵਾਰੀ, ਵੱਡੀਆਂ ਕਮਾਈਆਂ
ਬੋਲੋ। ਨਮਸਕਾਰ ਲੱਖ ਵੱਡੀਆਂ ਕਮਾਈਆਂ, ਨਮਸਕਾਰ। ਗੱਜ ਕੇ ਬੋਲੋ ਬਈ।
ਵੱਡੀਆਂ ਕਮਾਈਆਂ
ਨਮਸਕਾਰ ਲੱਖ ਵਾਰੀ ਵੱਡੀਆਂ ਕਮਾਈਆਂ ਵਾਲਿਓ, ਨਮਸਕਾਰ ਲੱਖ ਵਾਰੀ ਵੱਡੀਆਂ ਕਮਾਈਆਂ ਵਾਲਿਓ।
ਵੱਡੀਆਂ ਕਮਾਈਆਂ ਵਾਲਿਓ, ਹੋ ਤੁਹਾਨੂੰ ਨਮਸਕਾਰ ਲੱਖ ਵਾਰੀ ਵੱਡੀਆਂ
ਬੋਲੋ। ਨਮਸਕਾਰ ਲੱਖ
ਤੁਹਾਨੂੰ ਨਮਸਕਾਰ ਲੱਖ ਵਾਰੀ ਵੱਡੀਆਂ
ਵਾਹ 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 ਬਈ ਵੱਡੀਆਂ ਕਮਾਈਆਂ ਵਾਲਿਓ, ਪਿਆਰੇ ਜੀ ਵੱਡੀਆਂ ਕਮਾਈਆਂ ਵਾਲਿਓ।
ਵਾਹ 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 ਵੱਡੀਆਂ ਕਮਾਈਆਂ ਵਾਲੇ ਓ ਪਿਆਰੇ ਜੀ, ਓ ਵਾਹ ਵਾਹ
ਵਾਹ ਵਾਹ ਵਾਹ ਵਾਹ ਵੱਡੀਆਂ।
ਕਮਾਈਆਂ ਵਾਲਿਓ ਪਿਆਰਿਓ, ਵੱਡੀਆਂ ਕਮਾਈਆਂ ਵਾਲਿਓ।
ਹੇ ਮਹਾਂਪੁਰਖੋ, ਤੁਹਾਨੂੰ ਤੇ ਨਮਸਕਾਰ ਕੀਤਿਆਂ ਹੀ ਸਾਡਾ ਛੁਟਕਾਰਾ ਹੋ ਸਕਦਾ, ਤੁਹਾਡੀ ਗਤ ਤੁਹਾਡੀ ਮਿੱਤ ਨਹੀਂ ਜਾਣੀ ਜਾ ਸਕਦੀ। ਤੇ ਯਾਦ ਰੱਖਿਓ ਬਈ, ਜਿਨ੍ਹਾਂ ਜਿਨ੍ਹਾਂ ਨੇ ਕਿਸੇ ਸਤਪੁਰਖ ਦੀ ਸੰਗਤ ਕੀਤੀ ਹੈ ਨਾ, ਜਿਵੇਂ ਇੱਕ ਪਤੀ ਵਰਤਾ ਇਸਤਰੀ ਆਪਣੇ ਪਤੀ ਤੋਂ ਬਿਨਾਂ ਕਿਸੇ ਹੋਰ ਤੇ ਨਹੀਂ ਰੀਝਦੀ, ਕਿਸੇ ਹੋਰ ਤੇ ਨਹੀਂ ਭਿੱਜਦੀ, ਇਦਾਂ ਹੀ ਜਿਨ੍ਹਾਂ ਨੇ ਅੰਦਰੋਂ ਮਹਾਂਪੁਰਖਾਂ ਦਾ ਸੰਗ ਕੀਤਾ ਨਾ, ਲੱਖ ਆਈ ਜਾਣ ਭਾਵੇਂ ਹੋਰ, ਪਰ ਆਪਣੇ ਮਹਾਂਪੁਰਖਾਂ ਤੋਂ ਬਿਨਾਂ ਕਦੇ ਕਿਸੇ ਦੂਜੇ ਤੇ ਵਿਸ਼ਵਾਸ ਭਰੋਸਾ ਨਹੀਂ ਉਹ ਕਰਦੇ। ਹੁਣ ਜਿਨ੍ਹਾਂ ਨੇ ਬਾਬਾ ਪਾਲਾ ਸਿੰਘ ਮਹਾਰਾਜ ਦੀ ਸੰਗਤ ਕੀਤੀ ਹੋਏਗੀ, ਉਹ ਤੇ ਹਰ ਸਾਹ ਨਾਲ ਆਹੀ ਗੱਲ ਕਹਿੰਦੇ ਹੋਣਗੇ ਨਾ, ਯਾਦ ਆਉਂਦੀ ਐ ਫਕੀਰਾ ਤੇਰੀ, ਆਉਂਦੀ ਐ ਫਕੀਰਾ ਤੇਰੀ,
ਯਾਦ ਆਉਂਦੀ ਐ ਫਕੀਰਾਂ ਤੇਰੀ, ਆਉਂਦੀ ਐ ਫਕੀਰਾਂ ਤੇਰੀ।
ਯਾਦ ਆਉਂਦੀ ਐ ਫਕੀਰਾ, ਯਾਦ ਆਉਂਦੀ ਐ
ਫਕੀਰਾਂ ਤੇਰੀ।
ਫੇਰ ਕਦੋਂ ਜੀ ਮਿਲਣ ਹੋਣਗੇ, ਫੇਰ ਕਦੋਂ ਜੀ ਮੇਲੇ ਹੋਣਗੇ।
ਫੇਰ ਕਦੋਂ ਜੀ ਮੇਲੇ ਹੋਣਗੇ,
ਫੇਰ ਕਦੋਂ ਜੀ ਮੇਲੇ ਹੋਣਗੇ,
ਫੇਰ ਕਦੋਂ ਜੀ ਮੇਲੇ ਹੋਣਗੇ,
ਫੇਰ ਕਦੋਂ ਜੀ ਮੇਲੇ ਹੋਣਗੇ।
ਯਾਦ ਆਉਂਦੀ ਐ ਫਕੀਰਾ, ਫਕੀਰਾ ਤੇਰੀ, ਫੇਰ ਕਦੋਂ ਮੇਲੇ ਹੋਣਗੇ। ਆਉਂਦੀ ਐ ਫਕੀਰਾ ਤੇਰੀ, ਫੇਰ ਕਦੋਂ ਮੇਲੇ ਹੋਣਗੇ।
ਫਕੀਰਾ ਤੇਰੇ ਫੇਰ ਕਦੋਂ ਮੇਲੇ ਹੋਣਗੇ। ਯਾਦ ਆਉਂਦੀ ਐ ਫਕੀਰਾ ਤੇਰੇ, ਫੇਰ ਕਦੋਂ ਮੇਲੇ ਹੋਣਗੇ।
ਬੋਲੋ। ਆਉਂਦੀ ਐ ਫਕੀਰਾ, ਯਾਦ ਆਉਂਦੀ ਐ
ਜੀ, ਫੇਰ ਕਦੋਂ ਮੇਲੇ ਹੋਣਗੇ।
ਜਿਨ੍ਹਾਂ ਨੇ ਉਹਨਾਂ ਦੀ ਸੰਗਤ ਕੀਤੀ ਹੈ, ਜਿਨ੍ਹਾਂ ਨੂੰ ਉਹਨਾਂ ਕੋਲੋਂ ਜੀਵਨ ਦਾਨ ਮਿਲਿਆ ਹੈ, ਜਿਨ੍ਹਾਂ ਰੁਲਦਿਆਂ ਹੋਇਆਂ ਨੂੰ ਉਹਨਾਂ ਨੇ ਆਪਣੇ ਗਲ ਨਾਲ ਲਾ ਕੇ ਐਡੇ ਵੱਡੇ ਵੱਡੇ ਮਰਤਬੇ ਬਖਸ਼ਿਸ਼ ਕੀਤੇ ਨੇ, ਉਹ ਤੇ ਹਰ ਸਾਹ ਨਾਲ ਉਹਨਾਂ ਮਹਾਂਪੁਰਖਾਂ ਦੇ ਹਰ ਸਾਹ ਨਾਲ ਦੇਣਦਾਰ ਨੇ, ਕਰਜ਼ਾਈ ਨੇ ਬਈ। ਉਹ ਤੇ ਹਰ ਸਾਹ ਨਾਲ ਇਹ ਗੱਲ ਕਹਿੰਦੇ ਰਹਿੰਦੇ ਨੇ। ਲਓ ਸਮਾਂ ਬੜਾ ਸੀਮਤ ਉੱਪਰ ਹੀ ਭਾਵੇਂ ਹੋ ਗਿਆ, ਪਰ ਮੇਰਾ ਮਨ ਹੈ ਵੀ ਇੱਕ ਧਾਰਨਾ ਬਸ ਛੋਟੀ ਜਿਹੀ ਪੜ੍ਹ ਲਓ, ਕਿਉਂਕਿ ਥੋੜ੍ਹੇ ਸਮੇਂ 'ਚ ਕੋਈ ਪ੍ਰਸੰਗ ਛੇੜਨਾ, ਕੋਈ ਭੂਮਿਕਾ ਬੰਨ੍ਹਣੀ, ਕੋਈ ਗੱਲ ਸਿਰੇ ਲਾਉਣੀ ਬੜੀ ਮੁਸ਼ਕਲ ਹੁੰਦੀ ਹੈ। ਇਸ ਕਰਕੇ ਆ ਧਾਰਨਾ ਹੀ ਪੜ੍ਹ ਲਓ ਇੱਕ, ਬੜੇ ਪ੍ਰੇਮ ਨਾਲ ਗੱਜ ਕੇ ਗੂੰਜ ਪਾਇਓ। ਜਿਹੜੀ ਮਲਵਈ ਧਾਰਨਾ ਵਾਲਾ ਕੀਰਤਨ ਦੀ ਅਸਲੀ ਜਿਹੜੀ ਲੈ ਆ ਨਾ ਜੀ, ਉਸੇ ਲੈ 'ਚ ਸਾਰੇ ਜਾਣੇ ਬੋਲਿਓ। ਹੱਲੇ ਦੀ ਧਾਰਨਾ ਇਹ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲੇ ਉਹ ਹੱਲੇ ਦੀ ਧਾਰਨਾ ਇਦਾਂ ਪੜ੍ਹਦੇ ਹੁੰਦੇ ਸੀ। ਆ ਸਾਰੇ ਜਾਣੇ ਬੇਨਤੀ ਕਰਿਓ ਸੱਚੇ ਪਾਤਸ਼ਾਹ ਮਹਾਰਾਜ ਨੂੰ, ਸਤਿਗੁਰੂ ਕਿਤੇ ਫੇਰ ਵੀ ਕਰਾ ਦੀ ਰੱਬਾ ਮੇਲੇ ਇਹੋ ਜਿਹੇ ਪਿਆਰਿਆਂ ਦੇ, ਫੇਰ ਵੀ ਕਰਾ ਦੀ ਰੱਬਾ ਮੇਲੇ ਇਹੋ ਜਿਹੇ ਪਿਆਰਿਆਂ ਦੇ।
ਫੇਰ ਵੀ ਕਰਾ ਦੇ ਰੱਬਾ ਮੇਲੇ ਇਹੋ ਜਿਹੇ ਪਿਆਰਿਆਂ ਦੇ।
ਹੋ ਕਦੇ ਫੇਰ ਵੀ ਕਰਾ ਦੇ
ਰੱਬਾ ਮੇਲੇ ਇਹੋ ਜਿਹੇ
ਗੱਜ ਕੇ ਬੋਲਿਓ ਸਾਰੇ। ਫੇਰ ਵੀ ਕਰਾ ਦੀ ਰੱਬਾ ਇਹੋ ਜਿਹੇ ਪਿਆਰ ਮਿਲ ਕੇ ਤੇ ਫੇਰ ਵੀ ਭੈਣਾਂ ਬੋਲਿਆ ਕਰੋ
ਜੀ ਇਹੋ ਜਿਹੇ ਪਿਆਰਿਆਂ ਦੇ।
ਰੱਬਾ ਫੇਰ ਵੀ ਕਿਤੇ, ਫੇਰ ਵੀ ਕਰਾ ਦੇਵੀਂ ਮੇਲੇ ਇਹੋ ਜਿਹੇ ਪਿਆਰਿਆਂ ਦੇ। ਰੱਬਾ ਫੇਰ ਵੀ ਕਰਾ ਦੀ ਕਿਤੇ ਮੇਲੇ ਇਹੋ ਜਿਹੇ ਪਿਆਰਿਆਂ ਦੇ।
ਓ ਰੱਬਾ ਫੇਰ ਵੀ ਕਰਾ ਦੇ ਮੇਲੇ ਇਹੋ ਜਿਹੇ ਪਿਆਰਿਆਂ ਦੇ। ਓ ਕਿਤੇ ਫੇਰ ਵੀ ਕਰਾ ਦੇ ਰੱਬਾ ਮੇਲੇ ਇਹੋ ਜਿਹੇ ਪਿਆਰਿਆਂ
ਬੋਲੋ ਬਈ। ਫੇਰ ਵੀ ਕਰਾ ਦੀ ਰੱਬਾ ਇਹੋ ਜਿਹੇ ਪਿਆਰ ਕਿਤੇ ਫੇਰ ਵੀ ਰੱਬਾ ਫੇਰ ਵੀ ਕਰਾ ਦੀ ਕਿਤੇ ਮੇਲੇ ਇਹੋ ਜਿਹੇ ਪਿਆਰ ਸਾਨੂੰ ਫੇਰ ਵੀ ਕਰਾ ਦੀ ਕਿਤੇ ਮੇਲੇ ਬਈ ਇਹੋ ਜਿਹੇ
ਓ ਰੱਬਾ ਫੇਰ ਵੀ ਕਰਾ ਦੀ ਕਿਤੇ ਮੇਲੇ
ਇਹੋ ਜਿਹੇ ਪਿਆਰਿਆਂ ਦੇ।
ਓ ਰੱਬਾ ਫੇਰ ਵੀ ਕਰਾ ਦੀ ਕਦੇ ਮੇਲੇ
ਇਹੋ ਜਿਹੇ ਪਿਆਰਿਆਂ ਦੇ।
ਹਾਂਜੀ ਭਾਗ ਠੜੇ ਹਰ ਸੰਤ ਤੁਮਾਰੇ,
ਜਿਨ ਘਰ ਧਨ ਹਰ ਨਾਮਾ।
ਪਰਮਾਣ ਗਣੀ ਸੇਈ ਇਹ ਆਏ,
ਸਫਲ ਤਿਨਾ ਕੈ ਕਾਮਾ।
ਮੇਰੇ ਰਾਮ ਹਰ ਜਨ ਕੇ ਹਉ ਬਲ ਜਾਈ, ਕੇਸਾਂ ਕਾ ਕਰ ਚਵਰ ਢੁਲਾਵਾਂ, ਚਰਨ ਧੂੜ ਮੁਖ ਲਾਈ। ਇਹੋ ਜਿਹੇ ਮਹਾਂਪੁਰਸ਼ਾਂ ਦਾ ਸੰਗ ਸਾਨੂੰ ਤੁਹਾਨੂੰ ਸਾਰਿਆਂ ਨੂੰ ਸੱਚੇ ਪਾਤਸ਼ਾਹ ਬਖਸ਼ਦੇ ਰਹਿਣ। ਸਭ ਦਾ ਧੰਨਵਾਦ। ਗੱਜ ਵੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ